ਬਾਬਾ ਪ੍ਰੇਮਾਨੰਦ ਬਹੁਤ ਉੱਚੀ ਅਵਸਥਾ ਦੇ ਮਾਲਕ ਨੇ। ਮੈਂ ਉਹਨਾਂ ਦੀ ਦਰਸ਼ਨ ਕਰਨ ਦੀ ਮੇਰੇ ਮਨ 'ਚ ਇੱਛਾ ਸੀ।
ਹੈਗੀ ਆ?
ਹਾਂ, ਬਹੁਤ ਇੱਛਾ ਮੇਰੇ ਮਨ ਦੇ ਵਿੱਚ। ਮੈਂ ਪਿਛਲੇ ਹਫ਼ਤਾ ਪਹਿਲਾਂ ਹੀ ਸੋਚ ਰਿਹਾ ਸੀ ਕਿ ਦਰਸ਼ਨ ਕਰਕੇ ਆਈਏ, ਕਿਉਂਕਿ ਜਿਵੇਂ ਦੇਖਦੇ ਹਾਂ ਕਿ ਹਨਾ ਉਹ ਮਤਲਬ ਨਾਮ ਨਾਲ ਜੋੜਦੇ ਨੇ, ਉਸ ਇੱਕ ਦੀ ਗੱਲ ਕਰਦੇ ਨੇ, ਬਹੁਤ ਚੰਗਾ ਲੱਗਦਾ, ਖੁਸ਼ੀ ਹੁੰਦੀ ਹੈ ਉਹਨਾਂ ਦੀਆਂ ਵੀਡੀਓਜ਼ ਦੇਖ ਕੇ।
ਜੀ ਜੀ। ਹੂੰ
ਤੇ ਹਾਲੇ ਵੀਡੀਓਜ਼ 'ਚ ਹੀ ਦਰਸ਼ਨ ਕੀਤੇ ਨੇ, ਮੈਨੂੰ ਬਹੁਤ ਵਧੀਆ ਲੱਗਦੇ ਨੇ।
ਹੂੰ
ਮੇਰਾ ਪਰਸਨਲ ਇਹ ਆ ਕਿ ਜੇ ਕੋਈ ਉਹਨਾਂ ਦੇ ਨੇੜੇ ਤੇੜੇ ਦਾ ਜ਼ਰੂਰ ਜਾ ਸਕਦੇ ਨੇ ਤਾਂ ਉਹਨਾਂ ਦੇ ਪ੍ਰੋਪਰ ਸਾਧੂ ਸੰਤ, ਸਾਧੂ ਮਹਾਤਮਾ ਨੇ, ਉਹਨਾਂ ਦੇ ਦਰਸ਼ਨ ਕਰਕੇ ਉਹਨਾਂ ਤੋਂ ਉਪਦੇਸ਼ ਲੈ ਕੇ ਨਾਮ ਨੂੰ, ਬਾਣੀ ਨੂੰ ਧਾਰਨ ਕਰਕੇ ਸਾਨੂੰ ਉਹਦੇ ਉੱਤੇ ਰਾਹ ਤੇ ਚੱਲਣਾ ਚਾਹੀਦਾ।
ਹੂੰ। 20-22 ਸਾਲ ਤੋਂ ਕਿਡਨੀਆਂ ਬਿਲਕੁਲ ਡੈਮੇਜ ਨੇ ਜੀ। ਸਾਰੀ ਦਿਨਚਰਿਆ ਚੱਲ ਕਿਵੇਂ ਰਹੀ ਹੈ ਜੀ? ਫਿਰ ਚਿਹਰੇ ਤੇ ਨੂਰ ਇੰਨਾ, ਜਦ ਸਤਸੰਗ ਕਰਦੇ ਨੇ ਨਾ ਗਰਜਦੇ ਨੇ, ਆਵਾਜ਼ ਕਿੱਥੋਂ ਆ ਰਹੀ ਆ ਉਹ?
ਪਰਮਾਤਮਾ ਦਾ ਦਿੱਤਾ ਹੋਇਆ ਉਹ ਪਰਮਾਤਮਾ ਵਾਹਿਗੁਰੂ, ਇਹੀ ਤਾਂ ਨਿਸ਼ਾਨੀਆਂ ਨੇ ਉਹਦੀਆਂ ਕਿ ਸੰਤਾਂ ਦੇ ਵਿੱਚ ਉਹ ਹੈਗਾ।
ਹੂੰ
ਇਹੀ ਨਿਸ਼ਾਨੀਆਂ ਹੁੰਦੀਆਂ ਨੇ ਨਾ ਉਹ ਮਹਾਂਪੁਰਸ਼ਾਂ ਦੀਆਂ, ਸਾਧੂ ਸੰਤਾਂ ਦੀਆਂ। ਜੋ ਬਾਬਾ ਪ੍ਰੇਮਾਨੰਦ ਜੀ ਨੇ ਦੇਖੋ, ਉਹ ਤੁਸੀਂ ਆਪ ਤੋਂ ਦੱਸ ਰਹੇ ਹੋ ਨਾ ਵੀ ਇਸ ਤਰੀਕੇ ਨਾਲ ਉਹਨਾਂ ਦੀ, ਤੇ ਪਰ ਉਹ ਪਰਮਾਤਮਾ ਦੇ ਉੱਤੇ ਲੀਨ ਹੀ ਇੰਨੇ ਹੋ ਗਏ, ਉਹਨਾਂ ਨੇ ਵਿਸ਼ਵਾਸ ਹੀ ਇੰਨਾ ਕਰ ਲਿਆ ਕਿ ਬਿਮਾਰੀਆਂ ਸਮਾਰੀਆਂ, ਕਿਉਂਕਿ ਦੇਖੋ ਕਿਡਨੀਆਂ ਜਾਂ ਕੋਈ ਵੀ ਬਾਡੀ ਦਾ ਪਾਰਟ ਆ, ਉਹਦੀ ਮਰਜ਼ੀ ਤੋਂ ਬਾਹਰ ਤਾਂ ਹੈ ਨਹੀਂ, ਬਣਾਇਆ ਤਾਂ ਉਹਨੇ ਹੀ ਆ, ਮਾਲਕ ਤਾਂ ਉਹ ਆ, ਸਰੀਰ ਦਾ ਵੀ ਮਾਲਕ ਉਹ ਆ, ਦੁਨੀਆ ਦਾ, ਸਾਰੀ ਦੁਨੀਆ ਦਾ ਮਾਲਕ ਉਹ ਆ,
ਹਾਂਜੀ ਜੀ ਜੀ ਜੀ। ਜੇ ਉਹਨੇ ਚਲਾਣਾ ਤਾਂ ਖਰਾਬ ਕਿਡਨੀਆਂ ਨਾਲ ਵੀ ਚਲਾ ਦੇਣਾ।
ਚਲਾ ਦਿੰਦਾ। ਉਹਦਾ ਮਰੇ ਹੋਇਆਂ ਨੂੰ ਜਿਉਂਦਾ ਕਰਦੇ, ਉਹਦੇ ਵੱਸ 'ਚ ਕੀ ਨਹੀਂ, ਸਭ ਕੁਝ ਉਹਦੇ ਵੱਸ 'ਚ ਆ।
ਉਹਨਾਂ ਨੂੰ ਕੁਛ ਸੁਨੇਹਾ ਦੇਣਾ ਚਾਹੋਗੇ, ਕੁਛ ਕਹਿਣਾ ਚਾਹੋਗੇ, ਕੋਈ ਬੇਨਤੀ ਜਾਂ ਕੁਝ ਵੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿੰਨਾ ਕੁ ਵੱਧ ਤੋਂ ਵੱਧ ਨਾਮ ਸਿਮਰਨ ਅਭਿਆਸ ਤੁਸੀਂ ਮਹਾਰਾਜ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਇਹੀ ਕਿ ਸਾਧੂ ਸੰਤ ਦੇ ਚਰਨਾਂ 'ਚ ਅਰਦਾਸ ਬੇਨਤੀ ਕਰ ਸਕਦੇ ਹਾਂ। ਦੇਖੋ ਨਾ, ਜਿੰਨਾ ਕੁ ਤੁਸੀਂ ਪਰਮਾਤਮਾ ਦੇ ਨਾਲ ਜੋੜ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ।
ਇਸੇ ਤਰ੍ਹਾਂ ਮਹਾਰਾਜ ਤੁਹਾਡੇ ਤੇ ਕਿਰਪਾ ਬਣਾਈ ਰੱਖੇ ਅਕਾਲ ਪੁਰਖ ਵਾਹਿਗੁਰੂ। ਤੁਸੀਂ ਹੋਰ ਵੀ ਵੱਧ ਤੋਂ ਵੱਧ ਦੁਨੀਆ ਨੂੰ, ਜਿਹੜੇ ਭਟਕੇ ਹੋਏ ਲੋਕ ਨੇ, ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਵਾਹਿਗੁਰੂ ਦੇ ਰਾਹ ਦੇ ਉੱਤੇ, ਰਾਮ ਅੱਲਾ ਦੇ ਰਾਹ ਦੇ ਉੱਤੇ ਤੋਰ ਕੇ ਉਹਨਾਂ ਨੂੰ ਇਸ 84 ਲੱਖ ਜੂਨਾਂ ਤੋਂ ਮੁਕਤ ਕਰਾ ਕੇ ਇੱਕ ਦੇ ਵਿੱਚ ਅਭੇਦ ਕਰਵਾਓ
ਹੂੰ ਹੂੰ। ਇੱਕ ਉਹ ਵੀ ਹੈ ਨਾ, ਕਰਮ ਕਾਂਡ ਤੇ ਬੜੀ ਤਗੜੀ ਚੋਟ ਮਾਰੀ ਆ ਉਹਨਾਂ ਨੇ। ਦੇਖੋ ਤਾਂ ਸਹੀ ਤੁਸੀਂ ਕਿਵੇਂ ਦੁਨੀਆ ਵਿਚਾਰੀ ਕਿੱਥੇ ਸਾਡੇ ਵਰਗੇ ਲੋਕ ਫਸੇ ਹੋਏ ਸੀਗੇ, ਬਟ ਉਹ ਜਿਵੇਂ ਕਹਿੰਦੇ ਨੀ ਆਸ਼ੀਰਵਾਦ ਦੇਤਾ ਜੀ, ਆਹ ਗਲ 'ਚ ਮਾਲਾ ਪਾਤੀ ਜੀ ਤੇਰੇ, ਆਹ ਤਵੀਤ ਬੰਨਤਾ ਤੇਰੇ, ਤੂੰ ਹੁਣ ਤੈਨੂੰ ਆਹ ਪ੍ਰੋਬਲਮ ਨਹੀਂ ਹੋਊਗੀ, ਹੈਂ, ਸਰਾਣੇ ਥੱਲੇ ਆਹ ਫਲਾਣੀ ਚੀਜ਼ ਰੱਖਦੀ।
ਜੀ।
ਸਾਫ਼ ਨਕਾਰਤਾ ਸਾਰੀਆਂ ਚੀਜ਼ਾਂ ਨੂੰ ਵੀ ਸਭ ਫਰੇਬ ਝੂਠ ਹੈ ਇਹ, ਕੁਝ ਨਹੀਂ ਮੰਨਣ ਦੀ ਲੋੜ। ਆਪ ਜੀ ਮੰਨਦੇ ਹੋ ਜੀ ਇਹਨਾਂ ਚੀਜ਼ਾਂ ਨੂੰ?
ਸਾਧੂ ਮਹਾਤਮਾ ਜਦੋਂ ਕੋਲੇ ਰੱਖ ਕੇ ਜਲ ਬਾਣੀ ਪੜ੍ਹਦੇ, ਉਹ ਬਾਣੀ ਦੇ ਵਿੱਚ ਅੰਮ੍ਰਿਤ ਆ ਜਾਂਦਾ।
ਹੂੰ
ਉਹ ਬਾਣੀ ਦਾ ਜੇ ਤੁਸੀਂ ਜਲ ਪੀ ਲਓ ਤਾਂ ਤੁਹਾਡੇ ਅੰਦਰ ਬਾਣੀ ਦਾ ਅਸਰ ਹੋ ਗਿਆ।
ਹੂੰ
ਉਹ ਬਾਣੀ ਦਾ ਜਿਹੜਾ ਅਸਰ ਹੋ ਗਿਆ ਤੁਹਾਨੂੰ ਬਾਣੀ ਨਾਲ ਜੋੜ ਵੀ ਦਿੰਦਾ।
ਹੂੰ
ਤੁਹਾਡੀ ਸਰਦਾ ਤੇ ਆ, ਵਿਸ਼ਵਾਸ ਤੇ। ਤੁਸੀਂ ਉਹ ਸਾਧੂ ਮਹਾਤਮਾ ਤੇ ਕਿੰਨਾ ਕੁ ਵਿਸ਼ਵਾਸ ਕੀਤਾ, ਕਿੰਨਾ ਕੁ ਤੁਸੀਂ ਉਸਦੀ ਗੱਲ ਤੇ ਮੰਨਿਆ।
ਹੂੰ
ਇੱਕ ਤਾਂ ਹੋ ਗਿਆ ਵੀ ਇੱਕ ਪਾਣੀ ਸਮਝ ਕੇ ਪੀ ਲਿਆ, ਇੱਕ ਅੰਮ੍ਰਿਤ ਸਮਝ ਕੇ ਪੀਤਾ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਜੀ। ਹਾਂ।
ਠੀਕ ਆ। ਇਸ ਤਰੀਕੇ ਨਾਲ ਧਾਗੇ ਤਵੀਤ ਤਾਂ ਦੇਖੋ ਅਸੀਂ ਮੰਨਦੇ ਨਹੀਂ, ਕੋਈ ਵੀ ਧਾਗਾ ਤਵੀਤ ਆ, ਸਾਧੂ ਮਹਾਤਮਾ ਦੀ ਪੜ੍ਹ ਗਈ ਹੋਈ ਬਾਣੀ, ਉਚਾਰਨ ਕੀਤਾ ਹੋਇਆ ਬੋਲ ਪਰਮਾਤਮਾ ਵਾਹਿਗੁਰੂ ਦੇ ਵਿੱਚ ਅਭੇਦ ਹੋ ਕੇ ਉਹਦੀ ਮਾਇਨੇ ਬਹੁਤ ਵੱਡੀ ਆ।
ਹੂੰ ਹੂੰ ਓਕੇ।
ਜਾਂ ਸਪਸ਼ਟ ਕੀਤਾ ਹੋਇਆ ਕੋਈ, ਮਤਲਬ ਆਪਾਂ ਕਹੀਏ ਕਿਸੇ ਚੀਜ਼ ਨੂੰ ਸਪਸ਼ਟ, ਜਿਵੇਂ ਮੰਨ ਲਓ ਜੇ ਕੋਈ ਫਰੂਟ ਆ, ਮੰਨ ਲਓ ਕਿਸੇ ਸਾਧੂ ਮਹਾਤਮਾ ਨੇ ਅਰਦਾਸ ਕਰਕੇ ਤੁਹਾਨੂੰ ਫਰੂਟ ਵੀ ਦਿੱਤਾ, ਉਹ ਫਰੂਟ ਦੇ ਵਿੱਚ ਵੀ ਵਾਹਿਗੁਰੂ ਦੀ ਕਿਰਪਾ ਵਰਤੂਗੀ।
ਜੀ,